ਕੁੜੇ ਸਰਬਜੀਤ, ਤੇਰਾ ਜੀ ਕਰਿਆ ਮਿਲਣ ਆਉਣ ਨੂੰ?
ਹਾਂਜੀ ਦੀਦੀ ਜੀ ਤਾਂ ਬਹੁਤ ਕਰਦਾ ਸੀ, ਪਰ ਟਾਈਮ ਹੀ ਨਹੀਂ ਲੱਗਿਆਗਾ।
ਓਏ ਹੋਏ।
ਐਂ ਲੱਗਦਾ ਸੀ ਰੋਜ਼ ਹੀ ਵੀ ਜਾਈਏ ਜਾਈਏ ਹਨਾ।
ਰੋਜ਼ ਕਹਿੰਦੀ ਦੀਦੀ ਮੈਂ ਐਤਵਾਰ ਨੂੰ ਆਉਂਗੀ, ਦੀਦੀ ਮੈਂ ਐਤਵਾਰ ਨੂੰ ਆਉਂਗੀ।
ਫਿਰ ਕੁਛ ਬਸ ਦੀਦੀ ਘਰ ਦੇ ਕੰਮਾਂ 'ਚ ਹੀ, ਕੁਛ ਇਹਨਾਂ ਦਾ ਟਾਈਮ ਨਹੀਂ ਲੱਗਿਆਗਾ ਵੀ ਇਹ ਕਹਿੰਦੇ ਹੁੰਦੇ ਸੀ ਅੱਜ ਚੱਲਦੇ ਆ, ਸਵੇਰੇ ਚੱਲਦੇ ਆ ਨਾ, ਐਂ ਕਰਕੇ ਸੀਜ਼ਨ ਦਾ ਟਾਈਮ ਸੀ, ਤਾਂ ਕਰਕੇ ਟਾਈਮ ਹੀ ਨੀ ਲੱਗਿਆ।
ਕਾਹਦੇ ਚ ਬਿਜੀ ਰਹਿੰਦੀ ਐ? ਇਹ ਭਾਈ ਮੇਰੀ ਭੈਣ ਹੈ ਜਿਹੜੀ ਕਿ ਅਸੀਂ ਫੇਸਬੁੱਕ ਤੋਂ ਮਿਲੀਆਂ। ਫੇਸਬੁੱਕ ਤੋਂ ਇਹਨੇ ਮੇਰਾ ਨੰਬਰ ਲਿਆ, ਮੇਰਾ YouTube ਤੇ ਮੇਰੀ ਦੇਖਦੀ ਹੁੰਦੀ ਸੀਗੀ ਇਹ, ਤੇ ਇਹ ਜਾਣੀ ਕਿ ਡਿਪ.ਰੈਸ਼ਨ ਚ ਸੀਗੀ, ਤੇ ਇਹ ਡਿਪ.ਰੈਸ਼ਨ ਚੋਂ ਕਿਵੇਂ ਨਿਕਲੀ ਤੇ ਕਿਵੇਂ ਸਾਡੀਆਂ ਗੱਲਾਂ ਬਾਤਾਂ ਹੋਈਆਂ, ਤੇ ਅੱਜ ਤੁਹਾਨੂੰ ਆਪਦੇ ਮੂੰਹ ਨਾਲ ਦੱਸੂਗੀ ਇਹ। ਮੇਰੇ ਕਹਿਣੇ ਦੀ ਗੱਲ ਹੋਰ ਆ ਹਨਾ, ਤੇ ਤੁਹਾਡੀ ਸੁਣਨ ਦੀ ਗੱਲ ਹੋਰ ਆ। ਤੇ ਅੱਜ ਇਹ ਆਪਦੀ ਸਾਰੀ ਕਹਾਣੀ ਸੁਣਾਊਗੀ ਵੀ ਮੇਰੇ ਨਾਲ ਕੀ ਕੀ ਬੀਤੀਆਂ, ਕਿਵੇਂ ਮੈਂ ਦੀਦੀ ਨੂੰ ਮਿਲੀ, ਕਿਵੇਂ ਮੈਂ ਦਵਾਈ ਲਈ, ਕਿਵੇਂ ਮੈਂ ਠੀਕ ਹੋਈ, ਕਿਵੇਂ ਮੈਂ ਡਿਪ.ਰੈਸ਼ਨ ਚੋਂ ਨਿਕਲੀ, ਤੇ ਤੁਹਾਡੀ ਗੱਲਬਾਤ ਸਾਰੀ ਮੈਂ ਕਰਵਾਉਣੀ ਆ। ਕਿਵੇਂ ਹੋਇਆ ਸਰਬਜੀਤ ਤੇਰੇ ਨਾਲ ਅੱਜ ਸਾਰਾ, ਆਪਣੀਆਂ ਸਹੇਲੀਆਂ ਨੂੰ ਦੱਸ।
ਮੈਂ ਦੀਦੀ ਡਿਪ.ਰੈਸ਼ਨ ਚ ਸੀਗੀ ਬਹੁਤ ਜ਼ਿਆਦਾ ਹਨਾ, ਤੇ ਫਿਰ ਮੈਂ ਤੁਹਾਡਾ ਨੰਬਰ ਜਦੋਂ ਚੱਕਿਆ ਫੇਸਬੁੱਕ ਤੋਂ ਤੇ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਹਨਾ, ਮੈਂ ਤੁਹਾਨੂੰ ਮਿਲੀ ਤੇ
ਕੇਰਾ ਤਾਂ ਤੂੰ ਦਵਾਈ ਮੰਗਾਈ ਉਦੋਂ ਹਨਾ?
ਹਨਾ ਹਾਂਜੀ, ਮੈਂ ਦਵਾਈ ਮੰਗਾਈ, ਉਸ ਤੋਂ ਬਾਅਦ ਤੁਸੀਂ ਮੈਨੂੰ ਦਵਾਈ ਦਿੱਤੀ, ਉਸ ਚੀਜ਼ ਦਾ ਇਲਾਜ ਹੋਇਆ। ਫਿਰ ਹੌਲੀ ਹੌਲੀ ਮੈਂ ਇਸ ਚੀਜ਼ ਚੋਂ ਬਾਹਰ ਨਿਕਲੀ ਤੇ ਜਾਨੀ ਕਿ ਤੁਹਾਥੋਂ ਬਹੁਤ ਕੁਝ ਮੈਨੂੰ ਸਿੱਖਣ ਨੂੰ ਮਿਲਿਆ।
ਉਦੋਂ ਤਾਂ ਤੂੰ ਬਾਹਲੀ ਡਿੱਗੀ ਵੀ ਸੀ ਹਨਾ?
ਹਾਂਜੀ, ਬਹੁਤ ਜ਼ਿਆਦਾ ਡਿੱਗੀ ਵੀ ਸੀ ਮੈਂ, ਟੁੱਟੀ ਵੀ ਸੀ ਹਨਾ। ਤੁਸੀਂ ਵਾਰੀ ਵਾਰੀ ਮੈਨੂੰ ਹੌਸਲਾ ਦਿੱਤਾ ਤੇ ਜਾਨੀ ਕਿ ਤੁਹਾਡੇ ਹੌਸਲੇ ਨਾਲ ਹੀ ਅੱਜ ਮੈਂ ਇੱਥੋਂ ਤਾਈਂ ਹੈਗੀ ਆ।
ਹੁਣ ਤਾਂ ਨਹੀਂ ਕੋਈ ਡਰ ਲੱਗਦਾ ਕਿ ਹਜੇ ਵੀ ਲੱਗਦਾ?
ਹੁਣ ਤਾਂ ਜ਼ਿੰਦਗੀ ਤੋਂ ਕੋਈ ਡਰ ਨਹੀਂ ਲੱਗਦਾ ਦੀਦੀ ਇੰਨਾ ਹਨਾ, ਵੀ ਜ਼ਿੰਦਗੀ 'ਚ ਬਹੁਤ ਝੱਖੜ ਝੁੱਲੇ ਮੇਰੇ ਤੇ ਹਨਾ, ਬੜੀਆਂ ਵਾਵਾਂ ਵਗੀਆਂ ਵੀ, ਜਾਨੀ ਕਿ ਤੁਸੀਂ ਵੀ ਮੇਰਾ ਬਹੁਤ ਸਾਥ ਦਿੱਤਾ ਫੋਨ ਤੇ ਹਨਾ।
ਬਹੁਤ ਹਨਾ ਪਿੱਛੇ ਜੇ ਤੁਸੀਂ ਬਾਹਲਾ ਡਿੱਗੇ ਹੋਏ ਸੀ।
ਵੀ ਜਾਨੀ ਕਿ ਜ਼ਿੰਦਗੀ ਸਵਾਲ ਵੀ ਬਹੁਤ ਪਾਉਂਦੀ ਹੈ, ਬਾਕੀ ਸਿਰ ਉਹ ਜਿਵੇਂ ਕੰਵਰ ਗਰੇਵਾਲ ਦਾ ਗੀਤ ਹਨਾ ਵੀ ਜ਼ਿੰਦਗੀ ਸਵਾਲ ਪਾਉਂਦੀ ਆ, ਜਵਾਬ ਦਿੰਦੇ ਹਨਾ, ਵਾਕਾ ਦਿੱਤਾ ਵੀ ਮੈਂ ਬਹੁਤ ਜਵਾਬ ਆ, ਸਵਾਲ ਵੀ ਬਹੁਤ ਪਾਏ ਆ। ਤੇ ਪਰ ਹੁਣ ਐ ਲੱਗਦਾ ਹਨਾ ਵੀ ਜਿਹੜਾ ਟਾਈਮ ਟੱਪੀ ਜਾਂਦਾ ਜਾਨੀ ਕਿ ਵੀ ਸੋਹਣਾ ਵਧੀਆ, ਸਾਰੀਆਂ ਵਾਵਾਂ ਵਗੀ ਜਾਂਦੀਆਂ, ਝੱਲੀ ਵੀ ਜਾਂਦੇ।
ਹੁਣ ਤਾਂ ਤੈਨੂੰ ਨੀਂਦ ਨੂੰਦ ਵਧੀਆ ਆ ਜਾਂਦੀ ਜਿਵੇਂ ਤੂੰ ਡਿਪ.ਰੈਸ਼ਨ ਚ ਸੀ ਦਵਾਈ ਲਈ ਬਾਅਦ?
ਹਾਂਜੀ ਹਾਂਜੀ, ਹੁਣ ਤਾਂ ਵਧੀਆ ਸਹੀ, ਹੁਣ ਤਾਂ ਮੇਰੀ ਸਾਰੀ ਦਵਾਈ ਛੁੱਟ ਗਈ।
ਹੁਣ ਤਾਂ ਸਾਰੀਆਂ ਹੀ ਸਰਬਜੀਤ, ਇੱਕ ਤੂੰ ਕੀ ਕਈ ਭੈਣਾਂ ਆਪਣੇ ਨਾਲ ਜੁੜੀਆਂ, ਚਲੋ ਉਹ ਵਿਚਾਰੀਆਂ ਇੱਥੋਂ ਤੱਕ ਨਹੀਂ ਆਈਆਂ, ਮਿਲ ਨਹੀਂ ਸਕਦੀਆਂ ਦੂਰ ਦਰਾਡੇ ਦੀਆਂ, ਪਰ ਜਿਹੜੀਆਂ ਗੋਲੀਆਂ ਦਵਾਈਆਂ ਲੈਂਦੀਆਂ ਸੀ ਨਾ ਡਿਪ.ਰੈਸ਼ਨ ਵਾਲੀਆਂ, ਸਭ ਦੀਆਂ ਛੁੱਟ ਗਈਆਂ।
ਹਾਂਜੀ। ਹਾਂਜੀ।
ਵੀਰ ਦੇ ਵੀ ਕਈਆਂ ਦੇ ਫੋਨ ਆਉਂਦੇ ਨੇ ਵਿਚਾਰੇ, ਕੋਈ ਕਿਸੇ ਦਿੱਕਤ ਚ, ਅੱਜ ਵੀ ਸਵੇਰੇ ਵੀ ਮੇਰੇ ਕੋਲੇ ਆਇਆ, ਕੋਈ ਕਿਸੇ ਦਿੱਕਤ ਚ ਹੈਗਾ, ਪਰ ਪਤਾ ਕੀ ਆ, ਆਪਾਂ ਅਗਲੇ ਨੂੰ ਹੌਸਲਾ ਵੀ ਵੱਧ ਦਿੰਨੇ ਆ।
ਦਿੰਨੇ ਹਾਂਜੀ। ਨਹੀਂ ਨਹੀਂ ਦੀਦੀ, ਤੁਹਾਥੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਜਾਨੀ ਕਿ ਵੀ ਜਾਨੀ ਕਿ ਮੇਰੇ ਨਾਲ ਐਡਾ ਵੱਡਾ ਧੋਖਾ ਮੈਨੂੰ ਮੇਰੇ ਨਾਲ ਆਪਣਿਆਂ ਨੇ ਕੀਤਾ ਹਨਾ, ਬਹੁਤ ਪਹਿਲਾਂ ਕੀਤਾ।
ਆਪਦੀ ਕਰਦੇ ਹੁੰਦੇ ਨੇ, ਆਪਦੀ, ਬਗਾਨਾ ਨਹੀਂ ਕਰਦਾ ਹੁੰਦਾ।
ਤੇ ਬਾਕੀ ਸਿਰੇ ਤੁਸੀਂ ਮੈਨੂੰ ਇੰਨਾ ਹੌਸਲਾ ਦਿੱਤਾ, ਵਾਰੀ ਵਾਰੀ ਜਿਹੜੀਆਂ ਗੱਲਾਂ ਕਹੀਆਂ ਮੈਂ ਤੁਹਾਡੀਆਂ ਕੰਨ 'ਚ ਪਾਈਆਂ।
ਫਿਰ ਤੂੰ ਕੰਨ 'ਚ ਪਾ ਲੀਆਂ ਨਾ, ਤੂੰ ਸੁਣ ਲੀਆਂ।
ਸੁਣ।
ਹੁਣ ਕਈ ਕੀ ਹੁੰਦੇ ਆ, ਆਪਾਂ ਦੱਸੀ ਵੀ ਜਾਂਦੇ ਆ, ਆਪਾਂ ਉਹਨਾਂ ਨੂੰ ਸਮਝਾਈ ਵੀ ਜਾਂਦੇ ਆ, ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਵੀ ਕਰੀ ਜਾਂਦੇ ਆ। ਉਹ ਤਾਂ ਉਹ ਕੀੜਿਆਂ ਦੇ ਭੌਣ ਵਾਲੀ ਗੱਲ ਹੈ ਕਿ ਇੱਕ ਖੱਡ 'ਚ ਵੜ ਗਈ ਤੇ ਇੱਕ ਨਿਕਲ ਗਈ। ਉਹ ਕੰਨ 'ਚ ਇੱਕ ਵਾੜ ਲੈਂਦੇ ਆ, ਇੱਕ ਕੱਢ ਲੈਂਦੇ ਆ, ਉਹ ਸਿਸਟਮ ਹੋ ਜਾਂਦਾ।
ਹਾਂਜੀ। ਹਾਂਜੀ।
ਹੁਣ ਤੇਰਾ ਕੀ ਸੀ, ਤੂੰ ਕੰਨ 'ਚ ਪਾਈਆਂ ਸੀ, ਕੰਨ 'ਚ ਪਾਉਣੇ ਕਰਕੇ ਤੂੰ ਉਹਨਾਂ ਤੇ ਅਮਲ ਵੀ ਕੀਤਾ।
ਹਾਂਜੀ। ਅਮਲ ਵੀ ਕੀਤਾ, ਹਾਂਜੀ।
ਹਾਂ, ਤੇ ਤੈਨੂੰ ਕੁਝ ਸਿੱਖਣ ਨੂੰ ਵੀ ਮਿਲਿਆ।
ਹਾਂ, ਬਹੁਤ ਕੁਛ ਮਿਲਿਆ, ਸੌਖੀ ਲੰਘੀ ਜਾਂਦੀ ਹੈ, ਹਾਂਜੀ।
ਅੱਜ ਤੇਰੀ ਜ਼ਿੰਦਗੀ ਸੌਖੀ ਵੀ ਲੰਘੀ ਜਾਂਦੀ ਹੈ, ਅੱਜ ਤੂੰ ਦੁੱਖਾਂ ਨਾਲ ਵੀ ਲੜਨ ਜਾਣਦੀ।
ਜੋ ਗੱਲ ਮੈਂ ਆਪਦੇ ਸਕੇ ਭੈਣ ਭਰਾਵਾਂ ਨਾਲ ਨਹੀਂ ਕਰਦੀ ਸੀ ਹਨਾ, ਉਹ ਤੁਹਾਡੇ ਨਾਲ ਸ਼ੇਅਰ ਕਰਦੀ ਸੀ, ਤੇ ਤੁਸੀਂ ਮੈਨੂੰ ਗਾਂਹ ਅੱਗੇ ਮੱਤ ਦਿੱਤੀ ਵੀ ਆਹ ਕੰਮ ਆਏ ਨਹੀਂ ਆਏਂ ਕਰ, ਤੇ ਮੈਂ ਤੁਹਾਡੇ ਕਹਿਣ ਤੇ ਕੀਤਾ।
ਹਾਂ, ਅੱਜ ਅੱਜ ਸਵੇਰੇ ਰਣਜੀਤ ਦਾ ਫੋਨ ਆਈ ਜਾਂਦਾ ਸੀ ਜਦੋਂ ਤੇ ਤੇਰੇ ਨਾਲ ਗੱਲ ਹੋਈ ਸੀਗੀ ਮੇਰੀ, ਤੇ
ਹਾਂਜੀ। ਹਾਂਜੀ, ਉਹਨਾਂ ਨੇ ਮੈਨੂੰ ਵੀ ਫੋਨ ਲਾਇਆ ਸੀ, ਮੈਂ ਕਿਹਾ ਮੈਂ ਐਵੇਂ ਦੱਸਿਆ ਨੀ ਵੀ ਦੀਦੀ ਕੋਲ ਜਾਂਦੀ, ਮੈਂ ਕਿਹਾ ਮੈਂ ਬਾਹਰ ਚੱਲੀ ਹਾਂ ਕਿਰਾ।
ਹਾਂ, ਤੇ ਉਹ ਹੁਣ ਮੈਨੂੰ ਕਹਿ ਦਿੰਦੀ ਹੈ, ਕਹਿੰਦੀ ਦੀਦੀ ਜਿੱਦੇ ਦੇ ਤੁਸੀਂ ਮੇਰੀ ਜ਼ਿੰਦਗੀ 'ਚ ਆਏ ਹੋ ਮੈਂ ਕੁਛ, ਨਾਲੇ ਉਹ ਇੰਨਾ ਪੜ੍ਹੀ ਲਿਖੀ ਸੀ ਕੁੜੀ, ਪਰ ਉਹਨੂੰ ਆਈ ਨਹੀਂ ਪਤਾ ਸੀ ਵੀ ਮੈਂ ਕੰਮ ਕੀ ਕਰਾਂ ਅੱਗੇ, ਕਿੱਥੋਂ ਮੈਂ ਵਧਾਂ।
ਤੇ ਹਾਂਜੀ। ਹਾਂਜੀ।
ਤਾਂ ਮੈਂ ਉਹਨੂੰ ਸਮਝਾਉਂਦੀ ਹੁੰਦੀ ਸੀ, ਮੈਂ ਕਹਿੰਦੀ ਸੀ ਰਣਜੀਤ ਤੂੰ ਦਿਲ ਨਾ ਸਿੱਟ, ਤੂੰ ਕੁਛ ਕਰ ਸਕਦੀ ਐ, ਤੂੰ ਕੁਛ ਬਣ ਸਕਦੀ ਐ।
ਹੂੰ। ਹਾਂਜੀ।
ਜਦੋਂ ਆਪਾਂ ਦਿਮਾਗ ਦੇ ਵਿੱਚ ਸੋਚ ਲਈਏ ਕਿ ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਹੁੰਦੀ ਆ ਵੀ ਤੁਸੀਂ ਸੰਗਤੀ ਕਰੋ, ਕਿਸੇ ਦੀ ਵੀ ਕਰੋ, ਚੰਗੇ ਬੰਦੇ ਦੀ ਕਰੋ, ਮਾੜੇ ਦੀ ਸੰਗਤੀ ਨਾ ਕਰੋ।
ਚੰਗੇ ਬੰਦੇ ਦੀ ਕਰੋ, ਹਾਂਜੀ।
ਜਿਹੋ ਜਿਹੇ ਚ ਆਪਾਂ ਬਹਿੰਦੇ ਆ ਫਿਰ ਆਪਣਾ ਉਹੋ ਜਿਹਾ ਦਿਮਾਗ ਹੋ ਜਾਂਦਾ ਕਿ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਵਟਾਉਂਦਾ ਹਨਾ।
ਹਾਂਜੀ।
ਵਕਤ ਸਭ ਤੇ ਪੈਂਦਾ ਸਰਬਜੀਤ, ਮੇਰੇ ਤੇ ਕਿਹੜਾ ਪਿਆ ਨਹੀਂਗਾ, ਮੇਰੇ ਤੇ ਵੀ ਵਕਤ ਇਹੋ ਜਿਹਾ ਆਇਆ ਸੀਗਾ ਜਦੋਂ ਕਹਿੰਦੇ ਹੁੰਦੇ ਆ ਵੀ ਆਪਦੇ ਆਪਾਂ ਨੂੰ ਛੱਡ ਜਾਂਦੇ ਨੇ, ਸਾਡੇ ਤੇ ਵੀ ਰਾਜੀ ਤਾਂ ਕੋਈ ਵੀ ਨਹੀਂ ਹੁੰਦਾ।
ਦੀਦੀ ਪਤਾ ਕੀ ਗੱਲ ਆ, ਹਾਂਜੀ, ਵਕਤ ਇੱਕ ਵਕਤ ਆਉਣਾ ਵੀ ਜ਼ਰੂਰੀ ਹੈ, ਕਿਉਂਕਿ ਮਾੜਾ ਮਾੜਾ ਵਕਤ ਆਪਣੇ ਤੇ ਆਉਂਦਾ, ਆਪਾਂ ਨੂੰ ਸਬਕ ਸਿਖਾ ਜਾਂਦਾ।
ਹਾਂ, ਇੰਨੇ ਬਿਨਾਂ ਪਤਾ ਨਹੀਂ ਲੱਗਦਾ, ਸਬਕ ਸਿਖਾ ਕੇ ਜਾਂਦਾ।
ਹੁਣ ਮੇਰੇ ਤੇ ਇੰਨਾ ਟਾਈਮ ਮਾੜਾ ਆਇਆ, ਮੈਨੂੰ ਸਭ ਦਾ ਪਤਾ ਲੱਗ ਗਿਆ ਵੀ ਕੌਣ ਮੇਰੇ ਨਾਲ ਖੜਾ, ਕੌਣ ਨਹੀਂ ਖੜਾ, ਕਿਉਂਕਿ ਉਹ ਨਹੀਂ ਕਹਿ ਦਿੰਦੇ ਨਾ ਵੀ ਮੁਸ਼ਕਲ ਦੇ ਵਿੱਚ ਰਿਸ਼ਤੇਦਾਰ ਵੀ ਕਰੀਬੀ ਛੱਡ ਜਾਂਦੇ, ਵਾਕਈ ਛੱਡ ਜਾਂਦੇ।
ਹਾਂ, ਛੱਡ ਜਾਂਦੇ ਛੱਡ ਜਾਂਦੇ ਆ ਬਈ।
ਹਾਂਜੀ।
ਮੇਰੇ ਤੇ ਵੀ ਵਕਤ ਇਹੋ ਜਿਹਾ ਆਇਆ ਸੀਗਾ, ਸਭ ਨੇ ਮਤਲਬ ਸਾਡੇ ਜਿਹੜੇ ਖੂਨ ਦੇ ਰਿਸ਼ਤੇ ਆ ਨਾ, ਜਿਵੇਂ ਹੁਣ ਇਹਨਾਂ ਦੇ ਖੂਨ ਦੇ ਰਿਸ਼ਤੇ ਨੇ, ਕੋਈ ਨਹੀਂ, ਮੈਂ ਕਹਿੰਦੀ ਆ ਵੀ ਹਰੇਕ ਹੀ ਕਹਿੰਦਾ ਸੀਗਾ ਵੀ ਇਹਨਾਂ ਦਾ ਨਾਂ ਰਾਜਾ, ਤੈਨੂੰ ਵੀ ਪਤਾ ਹੀ ਆ ਹਨਾ, ਕਹਿੰਦੇ ਹੁੰਦੇ ਸੀ ਵੀ ਰਾਜਾ ਕਿੱਦੇ ਡਿੱਗੂਗਾ ਤੇ ਕਿੱਦੇ ਅਸੀਂ ਸਵਾਦ ਲਵਾਂਗੇ।
ਹਾਂਜੀ। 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 ਲਵਾਂਗੇ।
ਹਾਂ, ਤੇ ਚਲੋ ਅਸੀਂ ਮਾਲਕ ਅੱਗੇ ਅਰਦਾਸ ਕਰਦੇ ਆ ਵੀ ਸਾਨੂੰ ਇੰਨੀ ਕੁ ਮਤਲਬ ਸੇਵਾ ਬਖਸ਼ੀ ਆ ਪਰਮਾਤਮਾ ਨੇ, ਆਪਾਂ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜੇ ਆ ਹਨਾ।
ਹਾਂਜੀ। ਹਾਂਜੀ।
ਤੇ ਚਲੋ ਜੇ ਸਾਡੇ ਤੋਂ ਕੋਈ ਰਾਇ ਲੈਂਦਾ ਆਪਾਂ ਰਾਇ ਦਿੰਦੇ, ਰੱਬ ਤਾਂ ਆਪਾਂ ਹੈ ਹੀ ਨਹੀਂਗੇ ਸਰਬਜੀਤ।
ਹੈ ਹੀ ਨਹੀਂ ਗੇ, ਹਾਂਜੀ ਹਾਂਜੀ।
ਅੱਜ ਤੇਰੇ ਭਾ ਦੀ ਮੈਂ ਕੁਝ ਵੀ ਹੋਵਾਂ, ਪਰ ਮੈਂ ਆਪਦੇ ਆਪ ਨੂੰ ਇਹੀ ਸਮਝਦੀ ਵੀ ਆਪਾਂ ਤਾਂ ਇੱਕ ਨਿਮਾਣੇ ਜਿਹੇ ਆ।
ਨਿਮਾਣੇ ਜੀ, ਹਾਂਜੀ।
ਹਾਂ, ਵੀ ਆਪਾਂ ਕੋਈ ਰੱਬ ਨਹੀਂ, ਪਰ ਜਿੱਥੋਂ ਤੱਕ ਹੋ ਸਕਦਾ ਅਗਲੇ ਨੂੰ ਸਿੱਧੇ ਰਾਹ ਪਾਉਣ ਦੀ ਕੋਸ਼ਿਸ਼ ਕਰਦੇ ਆ ਵੀ ਅਗਲਾ ਮਤਲਬ ਕਿਸੇ ਗਲਤ ਰਾਹ ਤੇ ਨਾ ਭਟਕ ਜੇ।
ਹੂੰ। ਹੂੰ।
ਮੈਂ ਕਿਹੜਾ ਕਿਸੇ ਦੀ ਕਮਾਈ ਖਾਣੀ ਹੈ, ਹੈਂ
ਹਾਂਜੀ ਵੀ ਦੀਦੀ ਦੇਖੋ, ਖਾਣਾ ਤਾਂ ਸਭ ਨੇ ਆਪੋ ਆਪਣਾ ਹੀ ਆ ਹਨਾ।
ਆਪੋ ਆਪਣਾ, ਤੂੰ ਆਪਦੀ ਕਮਾਈ ਖਾਣੀ ਹੈ।
ਹਾਂਜੀ।
ਅੱਜ ਤੂੰ ਮੈਨੂੰ ਮਿਲਣ ਆਈ ਹੈ, ਕੋਈ ਦੋ ਰੁਪਈਏ ਲਾ ਕੇ ਖਰਚਾ ਕਰਕੇ ਆਈ ਹੈ, ਕੋਈ ਤੇਲ ਬਲੀ ਹੀ ਗੱਡੀ ਦਾ ਤੇਰੀ ਦਾ, ਕੋਈ ਐ ਤਾਂ ਨਹੀਂ ਗੀ ਵੀ ਮੈਂ ਕੋਈ ਤੈਨੂੰ ਪਾਤਾ ਵੀ ਲੈ ਭਾਈ ਤੈਨੂੰ ਆਹ ਚੀਜ਼ ਮੈਂ ਦੇਤੀ ਫੇਰ ਤੂੰ ਆ ਮੇਰੇ ਕੋਲੇ ਮਿਲਣ ਵਾਸਤੇ।
ਹਾਂ, ਹਾਂਜੀ। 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 ਹੂੰ।
ਪਰ ਮੈਂ ਕਹਿੰਦੀ ਆ ਵੀ ਆਪਦਾ ਸਿੱਧੇ ਰਾਹ ਚੱਲੇ ਜਾਓ, ਆਪਦਾ ਕੰਮ ਕਰੀ ਜਾਓ, ਆਪਦੇ ਮਤਲਬ ਕਿ ਕੋਈ ਮਾੜਾ ਸੋ, ਨਾ ਸੋਚੋ ਨਾ ਮਾੜਾ ਕਰੋ ਜਿੰਨਾ ਕੁ ਹੁੰਦਾ।
ਹੂੰ। ਹਾਂਜੀ।
ਜੇ ਤਾਂ ਕੋਈ ਬੁਲਾ ਲੂਗਾ ਜੀ ਆਉਂਦਿਆਂ ਨੂੰ ਤੇ ਜੀ ਜਾਂਦਿਆਂ ਨੂੰ, ਕਿ ਨਹੀਂ ਬੁਲਾ ਲੂ ਤਾਂ ਠੀਕ ਹੈ।
ਤਾਂ ਬੋਲ ਪੋ। ਹਾਂਜੀ। ਜੀ ਜਾਂਦਿਆਂ ਨੂੰ। ਹਾਂਜੀ।
ਹੁਣ ਮਤਲਬ ਅਸੀਂ ਕੀ ਦੱਸੀਏ ਵੀ ਸਾਡੇ ਨਾਲ ਕੀ ਕੀ ਬੀਤੀਆਂ ਨੇ, ਸਾਡੇ ਨਾਲ ਤਾਂ ਵਾਲੀਆਂ ਬੀਤੀਆਂ ਨੇ।
ਹਾਂਜੀ।
ਸਾਡੇ ਨਾਲ ਤਾਂ ਬਾਹਲੀਆਂ ਬੀਤੀਆਂ, ਜਿਹੜੇ ਕਹਿੰਦੇ ਹੁੰਦੇ ਸੀਗੇ ਵੀ ਰਾਜੇ ਨੂੰ ਆਪਾਂ ਜਿੰਨਾ ਚਿਰ ਰਾਜਾ ਭੁੱਖਾ ਨਹੀਂ ਮਰਦਾ ਓਨਾ ਚਿਰ ਆਪਾਂ ਇਹਦਾ ਖਹਿੜਾ ਨਹੀਂ ਛੱਡਣਾ, ਉਹ ਭੁੱਖਾ ਮਾਰ ਕੇ ਹੀ ਇਹਨੂੰ ਸਾਹ ਲਵਾਂਗੇ।
ਛੱਡਣਾ, ਹਾਂਜੀ।
ਤੇ ਕਰਨੇ ਤਾਂ ਪਰਮਾਤਮਾ ਨੇ ਹੁੰਦੀ ਹੈ।
ਹਾਂਜੀ।
ਹਾਂ, ਇਹ ਤਾਂ ਸਭ ਤੇ ਹੁੰਦੀਆਂ, ਬਾਕੀ ਦਿਲ ਨਾ ਤੂੰ ਸਿੱਟਿਆ ਕਰ ਏਡਾ ਵੱਡਾ।
ਹਮ, ਨਾ ਨਾ ਦੀਦੀ, ਹੁਣ ਤਾਂ ਮੈਨੂੰ ਬਹੁਤ ਹੌਸਲਾ, ਹਾਂਜੀ ਠੀਕ ਆ, ਹੁਣ ਸਾਰਾ ਕੁਝ ਠੀਕ ਹੈ।
ਹਾਂ, ਹੁਣ ਤੂੰ ਠੀਕ ਹੋ ਗਈ, ਹੁਣ ਬੱਚੇ ਤੇਰੇ ਵਧੀਆ ਸੈੱਟ ਨੇ ਤੇ ਵਧੀਆ ਭਾਜੀ ਆਪ ਠੀਕ ਰਹਿੰਦੇ ਨੇ ਹਨਾ, ਤੇ ਦਿਲ ਦੁਲ ਨਾ ਸਿੱਟਿਆ ਕਰ।
ਹਾਂਜੀ। ਹਾਂਜੀ, ਵਧੀਆ ਸਾਰਾ ਕੁਛ।
ਤਾਂ ਦੇਖੋ ਬਈ ਅੱਜ ਮੇਰੇ ਕੋਲ ਸਰਬਜੀਤ ਆਈ, ਇਹਨੇ ਆਪਦੀਆਂ ਗੱਲਾਂ ਬਾਤਾਂ ਕੀਤੀਆਂ ਹਨਾ, ਸਾਰੀਆਂ ਤੁਹਾਨੂੰ ਦੱਸੀਆਂ।
ਨਾ ਨਾ, ਹੁਣ ਤਾਂ ਆਪਾਂ।
ਬਹੁਤ ਵੱਡੀ ਡਿਪ.ਰੈਸ਼ਨ ਦੇ ਵਿੱਚ ਸੀ ਇਹ, ਮਤਲਬ ਇਹ ਕਹਿੰਦੀ ਹੁੰਦੀ ਸੀ ਵੀ ਦੀਦੀ ਮੇਰਾ ਮੈਂ ਤਾਂ ਐਂ ਜੀ ਕਰਦਾ ਵੀ ਮੈਂ ਇਸ ਦੁਨੀਆ ਤੇ ਰਵਾਂ ਹੀ ਨਾ, ਮਤਲਬ ਇਹਦਾ ਜੀ ਇਹੋ ਜਿਹਾ ਕਰਦਾ ਸੀ ਵੀ ਮੈਂ ਇਸ ਦੁਨੀਆ ਤੇ ਰਵਾਂ। ਮੈਂ ਇਹਨੂੰ ਕਹਿੰਦਾ ਸੀ ਪਾਗਲੇ, ਇਹੋ ਜਿਹਾ ਕੁਝ ਨਹੀਂ ਕਰੀਦਾ ਹੁੰਦਾ, ਤੂੰ ਸਿਆਣੀ ਬਣ, ਸਿਆਣੇ ਬਣ ਕੇ ਆਪਦੇ ਬੱਚਿਆਂ ਨੂੰ ਸੰਭਾਲ, ਆਪਦੇ ਬੰਦੇ ਨੂੰ ਮਤਲਬ ਸਹੀ ਆਪਦਾ ਵੇਲੇ ਨਾਲ ਰੋਟੀ ਪਾਣੀ ਬਣਾ ਕੇ ਤੂੰ ਖਵਾ। ਇਹ ਵਕਤ ਹੁੰਦਾ, ਵਕਤ ਲੰਘ ਜਾਂਦਾ ਹੁੰਦਾ।
ਹਾਂਜੀ।
ਬਾਕੀ ਗਰੀਬੀ ਅਮੀਰੀ ਕਿਹਨੇ ਦੇਖੀ ਹੈ ਜੀ, ਇਹ ਤਾਂ ਆਉਂਦੀ ਜਾਂਦੀ ਰਹਿੰਦੀ ਹੈ।
ਇਹ ਤਾਂ ਆਉਂਦੀ ਜਾਂਦੀ ਰਹਿੰਦੀ ਦੀਦੀ।
ਇਹ ਤਾਂ ਆਪਾਂ ਹੁਣ ਇੱਥੇ ਬੈਠੇ ਆਪਣਾ ਵੀ ਨਹੀਂ ਪਤਾ ਵੀ ਰੱਬ ਕਦੋਂ ਆਪਾਂ ਨੂੰ ਸੱਦਾ ਦੇ ਦੇ ਤੇ ਕਦੋਂ ਆਪਾਂ ਚਲੇ ਜਾਈਏ।
ਹਾਂਜੀ। ਚਲੇ ਜਾਈਏ, ਹਾਂਜੀ।
ਰੱਬ ਕੋਈ ਨਹੀਂ ਹੁੰਦਾ, ਪਰ ਆਪਾਂ ਕਹਿੰਦੇ ਵੀ ਜਿੰਨਾ ਕੁ ਮੇਰੇ ਕੋਲੇ ਜਿਹੜਾ ਕੋਈ ਆਉਂਦਾ ਨਾ, ਮੇਰੇ ਕੋਲੇ ਸਾਰੇ ਇਹੀ ਉਮੀਦ ਲੈ ਕੇ ਆਉਂਦੇ ਵੀ ਅਸੀਂ ਡਿਪ.ਰੈਸ਼ਨ ਚੋਂ ਨਿਕਲ ਜਾਂਗੇ, ਸਾਨੂੰ ਡਿਪ.ਰੈਸ਼ਨ ਚੋਂ ਦੀਦੀ ਨੇ ਕੱਢ ਦੇਣਾ।
ਹਮ।
ਆਪਾਂ ਗੱਲਾਂ ਬਾਤਾਂ ਹੀ ਉਹੋ ਜਿਹੀਆਂ ਕਰਦੇ ਆ ਵੀ ਅਗਲੇ ਨੂੰ ਕੋਈ ਦੁੱਖ ਨਾ ਲੱਗੇ ਕਿਸੇ ਨੂੰ, ਅਗਲਾ ਸੌਖਾ ਆਪਦੇ ਚਾਰ ਦਿਨ ਸੌਖਾ ਕੱਢ ਲੇ ਕਿ ਨਹੀਂ।
ਹਾਂਜੀ। ਸੌਖਾ ਕੱਢ ਲੈ, ਹਾਂਜੀ।
ਜ਼ਿੰਦਗੀ ਹੈ, ਰੋ ਕੇ ਵੀ ਕੱਢ ਲੈਣੀ ਹੈ, ਹੱਸ ਕੇ ਵੀ ਕੱਢ ਲੈਣੀ ਹੈ।
ਹੱਸ ਕੇ ਵੀ ਕੱਢ ਲੈ। ਹਾਂਜੀ।
ਪਰ ਮੈਂ ਸਾਰੀਆਂ ਮੇਰੀਆਂ ਭੈਣਾਂ ਨੂੰ, ਮੈਂ ਮੇਰੇ ਵੀਰਾਂ ਨੂੰ ਇਹ ਕਹਿੰਦੀ ਆ ਵੀ ਜ਼ਿੰਦਗੀ ਹੱਸ ਕੇ ਕੱਢੋ।
ਹਮ।
ਆਪਾਂ ਜ਼ਿੰਦਗੀ ਇੱਥੇ ਕੱਟਣ ਨਹੀਂ ਆਏ, ਆਪਾਂ ਜ਼ਿੰਦਗੀ ਜਿਉਣ ਆਏ ਆ। ਠੀਕ ਹੈ ਜੀ, ਜਿਉਇਆ ਕਰੋ, ਹੱਸਿਆ ਵੀ ਇੰਨਾ ਕੁ ਕਰੋ ਜਿੰਨਾ ਚਿਰ ਇੱਥੇ ਤੁਹਾਡੇ ਪੀੜ ਨਾ ਹੋਵੇ। ਤੁਸੀਂ ਦੇਖੋ ਤੁਹਾਡੇ ਮੂੰਹਾਂ ਦੇ ਰੰਗ ਬਦਲਦੇ, ਗਲੋ ਆਉਂਦਾ। ਜਿਹੜੀਆਂ ਭੈਣਾਂ ਕਹਿੰਦੀਆਂ ਸਾਡੇ ਡੱਲ ਹੋ ਗਿਆ, ਸਾਡਾ ਤਾਂ ਫੇਸ ਡੱਲ ਹੋ ਗਿਆ ਜੀ, ਅਸੀਂ ਡੱਲ ਹੋ ਗਏ, ਹੱਸੋ ਖੇਡੋ ਭਾਈ, ਮੌਜ ਮਾਰੋ। ਤੇ ਤੁਸੀਂ ਵੀ ਸਰਬਜੀਤ ਵਾਂਗੂ ਕਦੇ ਮੇਰੇ ਕੋਲੇ ਮਿਲਣ ਆਇਓ ਹਨਾ, ਜਿਵੇਂ ਸਰਬਜੀਤ ਆਉਂਦੀ ਹੈ, ਸਰਬਜੀਤ ਆਉਂਦੀ ਹੈ ਵੀ ਬਹੁਤ ਚਾਅ ਚੜਿਆ ਜਦੋਂ ਇਹਨੇ ਕਿਹਾ ਵੀ ਦੀਦੀ ਅੱਜ ਮੈਂ ਤੈਨੂੰ ਮਿਲਣ ਆਉਣਾ।
ਹਾਂਜੀ। ਹਮ।
ਤੇ ਠੀਕ ਹੈ ਜੀ, ਫਿਰ ਦਿਓ ਤੁਸੀਂ ਵੀ ਆਸ਼ੀਰਵਾਦ ਸਰਬਜੀਤ ਨੂੰ, ਜਿਹੜੀ ਵਧੀਆ ਹੱਸੇ ਖੇਡੇ ਤੇ ਖੁਸ਼ ਰਵੇ। ਤੇ ਭਾਈ ਜਿਹੜੇ ਨੇ ਉਹ ਕਰਨਾ ਹਨਾ, ਆਪਦੇ ਸੀ ਤੇਰੇ ਜਾਂ ਕੁਝ ਵੀ ਤੈਨੂੰ ਧੋਖਾ ਦੇ ਗਏ ਜਾਂ ਕੁਝ ਵੀ ਕਰ ਗਏ, ਉਹਨਾਂ ਨੂੰ ਇਗਨੋਰ ਕਰ। ਜਿੰਨਾ ਚਿਰ ਆਪਾਂ ਬੰਦੇ ਤੇ ਗੌਰ ਕਰਦੇ ਆ ਨਾ, ਤੇ ਓਨਾ ਚਿਰ ਬੰਦਾ ਆਪਾਂ ਨੂੰ ਇਗਨੋਰ ਕਰਦਾ।
ਨਾ ਨਾ ਦੀਦੀ, ਹੁਣ ਤਾਂ। ਹਾਂਜੀ।
ਜਦੋਂ ਆਪਾਂ ਇਗਨੋਰ ਕਰਕੇ ਛੱਡ ਦਿੰਦੇ ਆ ਨਾ, ਫਿਰ ਬੰਦਾ ਗੌਰ ਕਰਨ ਲੱਗਦਾ ਆਪਣੇ ਤੇ।
ਹੂੰ।
ਇਹ ਤੁਸੀਂ ਵੀ ਕੰਨ ਦੇ ਵਿੱਚ ਪਾ ਲਓ ਗੱਲ ਨੂੰ ਵੀ ਇਗਨੋਰ ਕਰਕੇ ਰੱਖਿਆ ਕਰੋ, ਇੰਨੀ ਗੌਰ ਨਾ ਕਰਿਆ ਕਰੋ, ਜ਼ਿਆਦੇ ਕਿਸੇ ਨੂੰ ਤਵੱਜੋ ਨਾ ਦਿਓ ਵੀ ਤੁਹਾਡੇ ਅਗਲਾ ਸਿਰ ਤੇ ਹੀ ਬਹਿ ਜੇ, ਤੁਹਾਨੂੰ ਪਰੇਸ਼ਾਨ ਕਰਨ ਲੱਗ ਜੇ, ਤੁਹਾਨੂੰ ਠਿੱਠ ਕਰਨ ਲੱਗ ਜੇ ਹਨਾ।
ਹੂੰ। ਹੂੰ। ਹੂੰ।
ਤੇ ਠੀਕ ਹੈ, ਡਿਪ.ਰੈਸ਼ਨ ਤੋਂ ਬਚੋ ਤੁਸੀਂ, ਡਿਪ.ਰੈਸ਼ਨ ਜ਼ਿਆਦੇ ਹੈ, ਇਲਾਜ ਕਰਵਾਓ ਆਪਦਾ ਤੇ ਬਾਕੀ ਗੱਲਾਂ ਤੇ ਅਮਲ ਕਰੋ। ਤੇ ਮਿਲਦੇ ਆ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ, ਧੰਨਵਾਦ।